ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਹੋਲੇ ਮਹੱਲੇ ਦੇ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ ਨਗਰ ਅਹਿਰਮਾਂ ਦੀ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਇਤਿਹਾਸ ਹੀ ਸਟੇਜ ਤੇ ਚੱਲ ਰਿਹਾ ਹੈ। ਉਹਦੇ ਵਿੱਚੋਂ ਹੀ ਜੋ ਪਰ ਉਪਕਾਰ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਸਿੱਖ ਕੌਮ ਦੇ ਉੱਤੇ ਕੀਤੇ ਨੇ, ਉਹਨਾਂ ਦੀ ਉਸਤਤ ਕਰਦਿਆਂ ਹੋਇਆਂ, ਵਡਿਆਈ ਕਰਦਿਆਂ ਹੋਇਆਂ ਭਾਈ ਗੁਰਸੇਵ ਸਿੰਘ ਦਿੜ੍ਹਬਾ ਥਾਈਲੈਂਡ ਦੀ ਧਰਤੀ ਦੇ ਉੱਤੇ ਗੁਰਦੁਆਰਾ ਸਿੰਘ ਸਭਾ ਦੇ ਵਿੱਚ ਸੇਵਾ ਨਿਭਾ ਰਿਹਾ ਹੈ। ਉਹਦੇ ਕਲਮ ਤੋਂ ਲਿਖੀ ਹੋਈ ਇੱਕ ਕਵਿਤਾ ਆਪ ਜੀ ਦੇ ਨਾਲ ਸਾਂਝੀ ਕਰਨੀ ਹੈ, ਜਿਹਦੇ ਵਿੱਚ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀਆਂ ਕੀਤੀਆਂ ਹੋਈਆਂ ਕੁਰਬਾਨੀਆਂ ਤੇ ਉਹਦੇ ਕੀਤੇ ਹੋਏ ਪਰ ਉਪਕਾਰਾਂ ਨੂੰ ਸੀਸ ਨਿਵਾਉਂਦਾ ਹੈ। ਉਹਨਾਂ ਲਾਈਨਾਂ ਨੂੰ ਕਵੀਸ਼ਰੀ ਜਥੇ ਕੋਲੋਂ ਸਰਵਣ ਕਰਿਓ ਜੀ।
ਕਿਸੇ ਆਖਿਆ ਕੌਮਾਂ ਦੀ ਜ਼ਿੰਦਗੀ ਨੂੰ ਤੇ ਕਾਇਮ ਰੱਖਦੇ ਨੇ ਦਾਨ ਦਾਨੀਆਂ ਦੇ। ਕਿਸੇ ਤਾਕਤ ਤਲਵਾਰ ਨੂੰ ਮੁੱਖ ਮੰਨਿਆ ਤੇ ਕਿਸੇ ਫਲਸਫੇ ਦੱਸੇ ਰੂਹਾਨੀਆਂ ਦੇ। ਕਿਸੇ ਆਖਿਆ ਕੌਮਾਂ ਵਿੱਚ ਜਾਨ ਪਾਉਂਦੇ ਤੇ ਦੱਸੇ ਹੋਏ ਗਿਆਨ ਗਿਆਨੀਆਂ ਦੇ। ਐ ਪਰਤਤ ਸਿਆਣਿਆ ਕੱਢ ਕਿਹਾ ਤੇ ਕੌਮਾਂ ਜਿਉਂਦੀਆਂ ਨਾਲ ਕੁਰਬਾਨੀਆਂ ਦੇ।
ਗੁਰੂ ਗੋਬਿੰਦ ਸਿੰਘ ਕੀ ਸਿਫਤ ਕਰਾਂ, ਤੇਰੇ ਕੌਮ ਤੇ ਕੀਤੇ ਉਪਕਾਰਾਂ ਦੀ।
ਮੇਰਾ ਰੋਮ ਰੋਮ ਡੰਡੌਤ ਕਰੇ, ਤੈਥੋਂ ਬਾਰ ਬਾਰ ਬਲਿਹਾਰਾਂ ਜੀ।
ਗੁਰੂ ਗੋਬਿੰਦ ਸਿੰਘ ਕੀ ਸਿਫਤ ਕਰਾਂ, ਤੇਰੇ ਕੌਮ ਤੇ ਕੀਤੇ ਉਪਕਾਰਾਂ ਦੀ।
ਮੇਰਾ ਰੋਮ ਰੋਮ ਡੰਡੌਤ ਕਰੇ, ਤੈਥੋਂ ਬਾਰ ਬਾਰ ਬਲਿਹਾਰਾਂ ਜੀ।
ਜਦ ਵਗੀ ਹਨੇਰੀ ਜਬਰਾਂ ਦੀ, ਔਰੰਗੇ ਨੇ ਖੂਨ ਨਿਚੋੜ ਦਿੱਤਾ। ਤੁਸੀਂ ਤਿਲਕ ਜੰਜੂ ਦੀ ਰਾਖੀ ਲਈ ਬਾਪੂ ਨੂੰ ਦਿੱਲੀ ਤੋਰ ਦਿੱਤਾ।
ਪਿਓ ਚੌਂਕ ਚਾਂਦਨੀ ਵਾਰ ਦਿੱਤਾ, ਸੁਣ ਸੁਣ ਕੇ ਚੀਕ ਪੁਕਾਰਾਂ ਜੀ। ਮੇਰਾ ਰੋਮ ਰੋਮ ਡੰਡੌਤ ਕਰੇ, ਤੈਥੋਂ ਬਾਰ ਬਾਰ ਬਲਿਹਾਰਾਂ ਜੀ।
ਕਰਾਮਾਤ ਅਨੰਦਪੁਰ ਰਚ ਗਏ ਓ, ਬਾਟੇ ਵਿੱਚ ਅਣਖ ਪਲਾ ਗਏ ਓ। ਜਿਹੜੇ ਜਾਨ ਲੁਕਾਉਂਦੇ ਫਿਰਦੇ ਸੀ, ਗਿੱਦੜਾਂ ਤੋਂ ਸ਼ੇਰ ਬਣਾ ਗਏ ਓ।
ਛਕ ਅੰਮ੍ਰਿਤ ਮਨ ਤਨ ਮਹਿਕ ਰਿਹਾ, ਖਿੜੀਆਂ ਨਵੀਆਂ ਗੁਲਜ਼ਾਰਾਂ ਜੀ। ਮੇਰਾ ਰੋਮ ਰੋਮ ਡੰਡੌਤ ਕਰੇ, ਤੈਥੋਂ ਬਾਰ ਬਾਰ ਬਲਿਹਾਰਾਂ ਜੀ।
ਚਮਕੌਰ ਗੜ੍ਹੀ ਵਿੱਚ ਚਮਕ ਗਏ, ਅਜੀਤ ਜੁਝਾਰ ਦੁਲਾਰ ਤੇਰੇ। ਚਮਕੌਰ ਗੜ੍ਹੀ ਵਿੱਚ ਚਮਕ ਗਏ, ਅਜੀਤ ਜੁਝਾਰ ਦੁਲਾਰ ਤੇਰੇ। 10 ਲੱਖ ਨਾ 40 ਜੂਝ ਗਏ, 10 ਲੱਖ ਨਾ 40 ਜੂਝ ਗਏ, ਕਿੰਨਾ ਸੀ ਨਾਲ ਪਿਆਰ ਤੇਰੇ।
ਦੋ ਮੌਤ ਵਿਆਹਣ ਤੋਰ ਦਿੱਤੇ, ਤੇ ਜੀਵਤ ਕਈ ਹਜ਼ਾਰਾਂ ਜੀ। ਮੇਰਾ ਰੋਮ ਰੋਮ ਡੰਡੌਤ ਕਰੇ, ਤੈਥੋਂ ਬਾਰ ਬਾਰ ਬਲਿਹਾਰਾਂ ਜੀ।
ਓ ਸਾਕੇ ਵੱਡੇ ਕਰ ਗਈਆਂ, ਨਿੱਕੀਆਂ ਨਿੱਕੀਆਂ ਜੋ ਜਿੰਦਾਂ ਸੀ, ਸੂਬੇ ਦੀ ਆਕੜ ਭੰਨ ਦਿੱਤੀ, ਤੇਰੇ ਨਿੱਕੇ ਦੋ ਫਰਜ਼ੰਦਾਂ ਜੀ।
ਨੀਹਾਂ ਵਿੱਚ ਸਿਦਕੋਂ ਡੋਲੇ ਨਾ, ਉਹ ਸਿਦਕ ਨੂੰ ਸਦ ਸਤਿਕਾਰਾਂ ਜੀ। ਮੇਰਾ ਰੋਮ ਰੋਮ ਡੰਡੌਤ ਕਰੇ, ਤੈਥੋਂ ਬਾਰ ਬਾਰ ਬਲਿਹਾਰਾਂ ਜੀ।
ਕੰਡਿਆਂ ਤੇ ਸੌਂ ਕੇ ਗਮ ਨਹੀਂ, ਭਾਵੇਂ ਤਖਤੋ ਤਾਜ ਲੁਟਾ ਦਿੱਤਾ, ਪਰ ਵਾਰ ਵਾਰ ਕੇ ਸ਼ੁਕਰ ਕਰੇ ਹਾਲ ਮੁਰੀਦਾਂ ਗਾ ਦਿੱਤਾ। ਕੰਡਿਆਂ ਤੇ ਸੌਂ ਕੇ ਗਮ ਨਹੀਂ, ਭਾਵੇਂ ਤਖਤ ਤਾਜ ਲੁਟਾ ਦਿੱਤਾ। ਪਰਿਵਾਰ ਵਾਰ ਕੇ ਸ਼ੁਕਰ ਕਰੇ, ਹਾਲ ਮੁਰੀਦਾਂ ਗਾ ਦਿੱਤਾ।
ਜੀ ਕਰਦਾ ਜ਼ਿੰਦਗੀ ਵਾਰ ਦਿਆਂ, ਸਰਬੰਸ ਦਾਨੀ ਸਰਕਾਰਾਂ ਜੀ। ਮੇਰਾ ਰੋਮ ਰੋਮ ਡੰਡੌਤ ਕਰੇ, ਤੈਥੋਂ ਵਾਰ ਵਾਰ ਬਲਿਹਾਰਾਂ ਜੀ। ਮੇਰਾ ਰੋਮ ਰੋਮ ਡੰਡੌਤ ਕਰੇ, ਤੈਥੋਂ ਵਾਰ ਵਾਰ ਬਲਿਹਾਰਾਂ ਜੀ।
ਬਹੁਤ ਬਹੁਤ ਧੰਨਵਾਦ ਸਮੂਹ ਪ੍ਰਬੰਧਕਾਂ ਦਾ, ਬੇਅੰਤ ਮਾਇਆ ਦੇ ਕੇ ਸੰਗਤਾਂ ਵੱਲੋਂ ਨਵਾਜਿਆ ਗਿਆ ਹੈ। ਗੁਰੂ ਘਰ ਦੇ ਹੈੱਡ ਗ੍ਰੰਥੀ ਬਾਬਾ ਮਾਨ ਸਿੰਘ ਜੀ, ਉਹਨਾਂ ਵੱਲੋਂ ਬਹੁਤ ਸਾਰਾ ਮਾਨ ਆਇਆ ਹੈ। ਸਾਡੇ ਉਸਤਾਦ ਲਖਵੀਰ ਸਿੰਘ ਜੀ ਮਸਤ, ਜਿਨ੍ਹਾਂ ਦਾ ਲਾਇਆ ਹੋਇਆ ਬੂਟਾ, ਉਹ ਵੀ ਆਪਣੇ ਲਾਏ ਬੂਟੇ ਨੂੰ ਆਪਣੇ ਹੱਥੀਂ ਪਾਣੀ ਪਾ ਗਏ ਆ, 50 ਰੁਪਏ ਮਾਣ ਦੇ ਕੇ ਗਏ ਨੇ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ, ਕੋਟਾਨ ਕੋਟ ਸ਼ੁਕਰ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਜਿਨ੍ਹਾਂ ਦੀ ਕਿਰਪਾ ਰਹਿਮਤ ਸਦਕਾ ਆਪ ਸੰਗਤਾਂ ਦੇ ਦਰਸ਼ਨ ਹੋਏ ਤੇ ਆਪ ਸੰਗਤਾਂ ਦੇ ਨਾਲ ਰੂਬਰੂ ਹੋ ਕੇ ਕੁਝ ਕਹਿਣ ਦਾ ਮੌਕਾ ਮਿਲਿਆ। ਸੋ ਇਤਿਹਾਸ ਬੋਲਦਿਆਂ ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਆਪ ਜੀ ਦੇ ਨਾਲ ਸਾਂਝ ਪਾ ਰਹੇ ਸੀ ਭਾਈ ਗੁਰਦੀਪ ਸਿੰਘ ਕੁਲਾਣਾ ਤੇ ਸਮੂਹ ਸੰਦੋਹਾ ਗਰੁੱਪ। ਹੋਈਆਂ ਭੁੱਲਾਂ ਦੀ ਖਿਮਾ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।